ਪਿਆਰ ਭਰੀ ਸਤਿ ਸ੍ਰੀ ਅਕਾਲ ਕਹਿੰਦੇ। ਐਡ ਲਾਉਣੀ ਤਾਂ ਵਾਲੇ ਪਾਸੇ ਪੋਸਟਰ ਤੇ ਨੰਬਰ ਚੱਲੀ ਜਾਂਦਾ। ਪੰਜ ਤੋਂ ਸੱਤ ਫੁੱਟ ਮੈਂ ਭੇਜ ਦਿਓ ਕਰੋ। Video like, share, comment, channel follow ਕਰ ਦਿਆ ਕਰੋ। ਆਪਾਂ ਲੈ ਕੇ ਚਾਰ ਤੋਂ ਪੰਜ ਚੀਜ਼ਾਂ, ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਤੇ ਇੱਕੇ ਵੀਰ ਦੇ ਦੋ ਟਰਾਲੇ ਆ ਤੇ ਹੋਰ ਲੋਕਾਂ ਦਾ ਸਮਾਨ ਆ ਗਾਂਹ ਪਿੱਛੇ। ਇਹਦਾ ਏਰੀਆ ਹੈਗਾ ਡੇਰਾ ਬਾਬਾ ਨਾਨਕ। ਸਾਢੇ ਤਿੰਨ ਫੁੱਟ ਬੈੱਡ ਆ, ਦੋ ਫੁੱਟ ਵਾੜ ਆ, ਬਾਰਾਂ ਸਾਢੇ ਛੇ ਦਾ ਟਰਾਲਾ ਤੇ ਹੈਵੀ ਤੋਂ ਭਰਾ ਟਰਾਲਾ ਬਣਿਆ ਵਾ। ਛਪੰਜਾ ਇੰਚ ਮੱਛੀ ਹੁੱਕ, ਕਿਤੇ ਗੁੱਲਾ ਪੈਂਦਾ ਚਾਰ ਇੰਚੀ ਹੁੱਕ ਤੇ ਜੈਕ ਵਾਲਾ ਟਰਾਲਾ ਇਹ ਲਿਫਟ ਵਾਲਾ ਤੇ ਸਾਢੇ ਤਿੰਨ ਫੁੱਟ ਬੈੱਡ ਆ, ਵੀ ਦੋ ਹਜ਼ਾਰ ਵੀਹ ਮਾਡਲ ਆ, ਅੱਠ ਇੰਚੀ ਗਾਡਰਾਂ 'ਚ ਇਹ ਤੇ ਹੈਵੀ ਤੋਂ ਭਾਰਾ ਟਰਾਲਾ ਤੇ ਏਰੀਆ ਹੈਗਾ ਡੇਰਾ ਬਾਬਾ ਨਾਨਕ। ਦੋ ਟਰਾਲੇ ਇੱਕੇ ਵੀਰ ਦੇ ਤੇ ਦੂਜਾ ਸਮਾਨ ਲੋਕਾਂ ਦਾ ਪਿੱਛੇ ਆ। ਤੇ ਪੂਰਾ ਬੈੱਡ ਪੂਰਾ ਉੱਚਾ ਤੇ ਰੇਤੇ ਵਾਲੇ ਵੀਰਾਂ ਵਾਸਤੇ ਟਰਾਲਾ, ਕੱਕੇ ਵਾਲੇ ਵਾਸਤੇ ਪੂਰਾ ਨਰੋਆ ਬਣਿਆ ਵਾ ਟਰਾਲਾ। ਤੇ ਇਹਦਾ ਰੇਟ ਹੈਗਾ ਦੋ ਲੱਖ ਤੇ ਪੈਂਹਠ ਹਜ਼ਾਰ ਰੁਪਈਆ। ਕਿਹੜਾ ਪੰਜਾਂ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ, ਪੰਜ ਹਜ਼ਾਰ ਰੁਪਈਆ ਲੈਸ ਕਰ ਦੇਣਗੇ। ਕਣਕ ਝੋਨੇ ਵਾਲੇ ਟਾਇਰ ਆ, ਵਧੀਆ ਕੰਮ ਦੇਣ ਵਾਲੇ ਤੇ ਵਧੀਆ ਹੈਵੀ ਤੋਂ ਭਰਾ ਟਰਾਲਾ। ਸਾਰੀ ਜਾਣਕਾਰੀ ਫੋਨ ਲਾ ਕੇ ਦੇ ਸਕਦੇ ਆ ਤੇ ਕਿੰਨੀ ਕੁ ਜਾਣਕਾਰੀ ਉਨੀ ਕੁ ਦੇ ਦਿੱਤੀ ਆਪਾਂ। ਤੇ ਬਾਰਾਂ ਸਾਢੇ ਛੇ ਦਾ ਹੀ ਟਰਾਲਾ ਇਹ ਆ, ਅੱਠ ਇੰਚੀ ਗਾਡਰਾਂ 'ਚ, ਅੱਠ ਨੜੀ ਹੱਬ 'ਚ ਆ ਤੇ ਰੇਲ ਦੇ ਹਿੱਸੇ 'ਚ ਆ ਤੇ ਤਿੰਨ ਫੁੱਟ ਬੈੱਡ 'ਚ ਆ, ਦੋ ਫੁੱਟ ਵਾੜ 'ਚ ਆ। ਸਾਢੇ ਤਿੰਨ ਫੁੱਟ ਬੈੱਡ ਇਹਦਾ, ਦੋ ਫੁੱਟ ਵਾੜ ਆ। ਕਤੇ ਰੇਤੇ ਵਾਲੇ ਵੀਰਾਂ ਵਾਸਤੇ ਟਰਾਲਾ ਇਹ ਆ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਜੈਕ ਇਹਨੂੰ ਲੱਗਿਆ ਟਰਾਲੇ ਨੂੰ, ਲਿਫਟ ਵਾਲਾ ਟਰਾਲਾ ਇਹ। ਹੋਰ ਵੀ ਵੀਰਾਂ ਕੋਲੇ ਸਮਾਨ ਪਿਆ ਹੁੰਦਾ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਤੇ ਰੇਟ ਹੈਗਾ ਦੋ ਲੱਖ ਤੇ ਸੱਠ ਹਜ਼ਾਰ ਰੁਪਈਆ। ਕਿਹੜਾ ਪੰਜਾਂ ਬੰਦੇ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ, ਪੰਜ ਹਜ਼ਾਰ ਰੁਪਈਆ ਲੈਸ ਕਰ ਦੇਣਗੇ। ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਇੱਕੇ ਵੀਰ ਕੋਲੇ ਦੋ ਟਰਾਲੇ ਜੀ, ਡੇਰਾ ਬਾਬਾ ਨਾਨਕ ਏਰੀਆ। ਵੱਡਾ ਟੂਲ ਬਾਕਸ ਲੱਗਿਆ ਤੇ ਰੱਸੇ ਕਸਣ ਵਾਲਾ ਵੀ ਲੱਗਿਆ, ਰੱਸੇ ਇਕੱਠੇ ਕਰਨ ਵਾਲਾ ਵੀ ਲੱਗਿਆ ਵਾ ਤੇ ਪੂਰਾ ਵਧੀਆ ਟਰਾਲਾ ਵਾ। ਸਾਰੀ ਜਾਣਕਾਰੀ ਫੋਨ ਲਾ ਕੇ ਦੱਸੇ। ਕੋਕਾ ਪੀ ਟਰਾਲਾ ਤੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਦੋਵੇਂ ਚੈਨਲ ਫੋਲੋ ਕਰ ਦਿਓ। ਇਹ ਟਰੈਕਟਰ ਆ ਪੰਜ ਸੌ ਪਝੱਤਰ ਤੇ ਏਰੀਆ ਗੁਰਦਾਸਪੁਰ, ਫਤਿਹਗੜ੍ਹ ਚੂੜੀਆਂ ਪਿੰਡ ਆ। ਇਹ ਗੁਰਦਾਸਪੁਰ ਜ਼ਿਲ੍ਹੇ ਦਾ ਹੀ ਨੰਬਰ ਆ ਤੇ ਉੱਥੋਂ ਦਾ ਏਰੀਆ ਟਰੈਕਟਰ ਦਾ। ਪਾਵਰ ਸਟੀਅਰਿੰਗ ਤੋਂ ਬਿਨਾਂ ਇਹ, ਇੰਜਣ ਗੇਅਰ ਲਿਫਟ ਦਾ ਓਕੇ ਆ। ਦੋ ਹਜ਼ਾਰ ਅੱਠ ਮਾਡਲ ਆ ਤੇ ਕੋਕਾ ਪੀ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਮਗਰਲੇ ਟਾਇਰ ਹੈਗੇ ਸੱਤਰ ਪੈਸੇ, ਮੂਹਰਲੇ ਟਾਇਰ ਹੈਗੇ ਆ ਪਚਾਨਵੇਂ ਪੈਸੇ ਇਹਦੇ, ਨਵੇਂ ਚੜ੍ਹੇ ਵੇ ਆ। ਤੇ ਰੰਗ ਪੇਂਟ ਦਾ ਸਾਰਾ ਟਰੈਕਟਰ ਨੀਟ ਆ ਜਾਂ ਪੰਜ ਸੌ ਪਝੱਤਰ ਪੰਜਾਬ ਨੰਬਰ ਆ, ਗੁਰਦਾਸਪੁਰ ਜ਼ਿਲ੍ਹੇ ਦਾ ਨੰਬਰ ਆ। ਕੋਕਾ ਪੀ ਟਰੈਕਟਰ ਆ ਤੇ ਏਰੀਆ ਵੀ ਗੁਰਦਾਸਪੁਰ ਆ। ਘੋੜਾ ਬੰਪਰ ਲੱਗਿਆ ਵਾ ਤੇ ਪੂਰਾ ਟੌਰੀ ਟਰੈਕਟਰ ਆ, ਵਾਹ ਕੇ ਲੈ ਸਕਦੇ, ਇੱਕ ਰੁਪਈਏ ਦਾ ਨੁਕਸ ਨਹੀਂ। ਦੋ ਹਜ਼ਾਰ ਅੱਠ ਮਾਡਲ ਆ, ਸੈਂਟਰ ਗੇਅਰ ਆ। ਤੇ ਇਹਦਾ ਰੇਟ ਫੋਨ ਤੇ ਕਰ ਸਕਦੇ ਆ, ਰੇਟ ਦੱਸਿਆ ਨਹੀਂ ਮਾਲਕਾਂ ਨੇ। ਸਾਰੀ ਜਾਣਕਾਰੀ ਤੁਹਾਡੀ ਫੋਨ ਲਾ ਕੇ ਦੇ ਸਕਦੇ। ਕੋਕਾ ਪੀਸ ਟਰੈਕਟਰ ਆ, ਇੰਜਣ ਗੇਅਰ ਲਿਫਟ ਦਾ ਵਧੀਆ ਟਰੈਕਟਰ ਆ, ਰੰਗ ਪੇਂਟ ਦਾ ਵਧੀਆ ਪਿਆ ਟਰੈਕਟਰ ਆ। ਦੋ ਹਜ਼ਾਰ ਸਤਾਰਾਂ ਮਾਡਲ ਟਰੈਕਟਰ ਆ, ਜੌਂਡੀਅਰ ਪੰਜਾਹ ਪੰਜਾਹ, ਏਰੀਆ ਹੈਗਾ ਵਧੀਆ ਟਰੈਕਟਰ ਆ ਤੇ ਏਰੀਆ ਹੈਗਾ ਜ਼ਿਲ੍ਹਾ ਬਠਿੰਡੇ ਦੇ ਵਿੱਚ ਟਰੈਕਟਰ ਖੜਾ ਇਹ। ਤੇ ਹਜ਼ਾਰ ਘੰਟਾ ਟਰੈਕਟਰ ਚੱਲਿਆ ਵਾ ਤੇ ਇੰਜਣ ਗੇਅਰ ਲਿਫਟ ਦਾ ਓਕੇ ਆ। ਵੀਰ ਬਾਹਰ ਗਏ ਆ ਤਾਂ ਵੇਚ ਰਹੇ ਆ ਟਰੈਕਟਰ ਇਹ। ਪੰਜਾਹ ਪੰਜਾਹ ਜੌਂਡੀਅਰ ਆ, ਤਿੰਨ ਸਾਲ ਹੋ ਗਏ ਖੜਾ ਹੀ ਆ। ਦੋ ਹਜ਼ਾਰ ਵੀਹ ਤੋਂ ਲੈ ਕੇ ਟਰੈਕਟਰ ਖੜਾ, ਤਿੰਨ ਸਾਲ ਹੀ ਚੱਲਿਆ ਵਾ। ਨਾਲ ਦੇ ਟਾਇਰ ਆ ਟਰੈਕਟਰ ਦੇ ਸੱਤਰ ਪਝੱਤਰ ਪੈਸੇ, ਇੱਕ ਹਜ਼ਾਰ ਘੰਟਾ ਟਰੈਕਟਰ ਚੱਲਿਆ ਵਾ ਤੇ ਇੰਜਣ ਗੇਅਰ ਲਿਫਟ ਦਾ ਵਧੀਆ ਟਰੈਕਟਰ ਆ ਤੇ ਕੰਪਨੀ ਫੇਟ ਸਾਰਾ ਟਰੈਕਟਰ ਆ। ਤੇ ਇਹਦਾ ਰੇਟ ਫੋਨ ਤੇ ਕਰ ਸਕਦੇ। ਦੋ ਹਜ਼ਾਰ ਸਤਾਰਾਂ ਮਾਡਲ ਆ, ਕੋਕਾ ਪੀਸ ਟਰੈਕਟਰ ਆ, ਵਾਹ ਕੇ ਲੈ ਸਕਦੇ ਆ, ਇੱਕ ਰੁਪਈਏ ਦਾ ਨੁਕਸ ਨਹੀਂ ਟਰੈਕਟਰ ਦੇ ਵਿੱਚ। ਰੰਗ ਪੇਂਟ ਦਾ ਸਾਰਾ ਟਰੈਕਟਰ ਨੀਟ ਆ ਜਾਂ ਭਾਰਾ ਬੰਪਰ ਲੱਗਿਆ, ਵੇਟ ਲੱਗੇ ਮੂਹਰੇ ਬੰਪਰ ਤੇ, ਕੋਕਾ ਪੀਸ ਟਰੈਕਟਰ ਆ। ਤੇ ਵੀਡੀਓ ਸਾਰੀ ਵੀ ਸਕਿੱਪ ਨਾ ਕਰਿਓ। ਅੱਗੇ ਆ ਗਿਆ ਟਰੈਕਟਰ ਪਚਵੰਜਾ, ਨਿਊ ਹਾਲੈਂਡ ਪਚਵੰਜਾ ਤੇ ਇੰਜਣ ਗੇਅਰ ਲਿਫਟ ਦਾ ਓਕੇ ਆ। ਮੂਹਰਲੇ ਟਾਇਰ ਜਹਾਜੀ ਪਏ ਵੀ ਨਵੇਂ ਤੇ ਮਗਰਲੇ ਟਾਇਰ ਨੱਬੇ ਪੈਸੇ ਆ। ਕੋਕਾ ਪੀਸ ਟਰੈਕਟਰ ਆ, ਵਾਹ ਕੇ ਲੈ ਸਕਦੇ। ਦੋ ਹਜ਼ਾਰ ਗਿਆਰਾਂ ਮਾਡਲ ਆ, ਪਚਵੰਜਾ ਨਿਊ ਹਾਲੈਂਡ ਤੇ ਮਗਰਲੇ ਟਾਇਰ ਦਾ, ਮੂਹਰਲੇ ਟਾਇਰ ਦਾ ਜਮਾਂ ਨਵੇਂ ਆ ਤੇ ਮਗਰਲੇ ਟਾਇਰ ਨੱਬੇ ਪੈਸੇ ਆ। ਰੰਗ ਪੇਂਟ ਦਾ ਸਾਰਾ ਟਰੈਕਟਰ ਨੀਟ ਆ ਜਾਂ ਮਰਗਾੜ ਸ਼ਿਕਾਰ ਕਿਤੋਂ ਗਲੇ ਨਹੀਂ, ਪੂਰੇ ਸਾਫ ਪਿਆ ਟਰੈਕਟਰ, ਦੋ ਹਜ਼ਾਰ ਗਿਆਰਾਂ ਮਾਡਲ ਦਾ ਤੇ ਥ੍ਰੀ ਸਪੀਡ ਆ, ਇੰਜਣ ਕੋਕਾ ਪੀਸ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਨਾਲ ਸੰਪਰਕ ਕਰ ਸਕਦੇ ਹੋ। ਥ੍ਰੀ ਸਪੀਡ ਆ ਇਹ, ਡਬਲ ਕਲੱਚ ਆ, ਡਿਸਕ ਬ੍ਰੇਕ ਆ, ਟੌਪ ਮਾਡਲ ਟਰੈਕਟਰ ਆ, ਡਿਸਟ੍ਰੀਬਿਊਟਰ ਲੱਗਿਆ ਵਾ ਇਹਨੂੰ। ਤੇ ਇਹਦਾ ਰੇਟ ਫੋਨ ਤੇ ਕਰ ਸਕਦੇ ਆ, ਰੇਟ ਦੱਸਿਆ ਨਹੀਂ ਮਾਲਕਾਂ ਨੇ। ਸਾਰੀ ਜਾਣਕਾਰੀ ਫੋਨ ਲਾ ਕੇ ਦੇ ਸਕਦੇ ਆ। Video like, share, comment, channel follow ਕਰਦੇ ਹੋ ਤੇ ਮਾਲਕ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ। ਦੋ ਹਜ਼ਾਰ ਚੌਦਾਂ ਮਾਡਲ, ਅੱਗੇ ਸੋਨਾਲੀਕਾ, ਘੋੜਾ ਬੰਪਰ ਲੱਗਿਆ ਵਾ ਤੇ ਸੱਤ ਸੌ ਪੰਜਾਹ ਦਾ ਸੋਨਾਲੀਕਾ ਇਹ ਤੇ ਘੋੜਾ ਬੰਪਰ ਲੱਗਿਆ ਵਾ। ਇੰਜਣ ਗੇਅਰ ਲਿਫਟ ਦਾ ਓਕੇ ਆ, ਢਾਈ ਫੁੱਟਾ ਬੰਪਰ ਲੱਗਾ। ਦੋ ਹਜ਼ਾਰ ਚੌਦਾਂ ਮਾਡਲ ਆ, ਨੱਬੇ ਪੈਸੇ ਟਾਇਰ ਆ। ਮਾਲਕ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਦੱਸ ਸਕਦੇ ਆ। ਰੇਟ ਦੀ ਗੱਲ ਕਰੀਏ, ਰੇਟ ਹੈਗਾ ਚਾਰ ਲੱਖ ਤੇ ਪੰਦਰਾਂ ਵੀਹ ਹਜ਼ਾਰ ਰੁਪਈਆ। ਕਿਹੜਾ ਪੰਜਾਂ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ, ਪੰਜ ਹਜ਼ਾਰ ਰੁਪਈਆ ਲੈਸ ਕਰ ਦੇਣਗੇ। ਕੋਕਾ ਪੀਸ ਟਰੈਕਟਰ ਆ, ਵਾਹ ਕੇ ਲੈ ਸਕਦੇ ਆ, ਇੱਕ ਰੁਪਈਏ ਦਾ ਨੁਕਸ ਨਹੀਂ ਟਰੈਕਟਰ ਦੇ ਵਿੱਚ। ਡਬਲ ਕਲੱਚ, ਡਿਸਕ ਬ੍ਰੇਕਾਂ, ਪਾਵਰ ਸਟੀਅਰਿੰਗ ਤੇ ਸੋਲਾਂ ਦੇ ਟਾਇਰਾਂ 'ਚ ਹੈ ਇਹ। ਸੱਤ ਸੌ ਪੰਜਾਹ ਦਾ ਸੋਨਾਲੀਕਾ, ਦੋ ਹਜ਼ਾਰ ਚੌਦਾਂ ਮਾਡਲ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। Video like, share, comment, channel follow ਕਰ ਦਿਆ ਕਰੋ, ਭਰਾ ਬਣ ਕੇ ਸ਼ੇਅਰ ਕਰ ਦਿਆ ਕਰੋ। ਤੇ ਕੋਕਾ ਪੀਸ ਸਮਾਨ ਲੈ ਕੇ ਆਉਣੇ ਹੁੰਦੇ ਆਪਾਂ, ਤੇ ਦੋ ਟਰਾਲੇ ਆ, ਟਰੈਕਟਰ ਆ ਚਾਰ ਪੰਜ। ਤੇ ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ, like, share, comment, channel follow ਕਰ।